ਛੱਡ ਕੇ ਆਉਣਾ।
ਮੁੱਦਾ ਆਏ।
ਹੁਣੇ ਜਾਓ, ਇਹਨੂੰ ਘਰ ਛੱਡ ਕੇ ਆਓ।
ਨਹੀਂ, ਮੈਂ ਪੁੱਤਰ ਜੀ ਆ ਬੱਚੇ ਮੈਂ ਗੱਡੀ ਤੇ ਪਾਉਂਦੇ ਆ ਆ ਗੱਡੀ ਦੇ।
ਤੈਨੂੰ ਕਿੰਨੇ ਪੈਸੇ ਚਾਹੀਦੇ ਆ? ਤੂੰ ਛ- ਛੱਡ ਆ ਲੈ ਫੜ ਰੁਪਈਆ ਪੰਜ ਸੌ ਮੇਰੇ ਕੋਲ ਹੈ ਤੇ ਘਰ ਨੂੰ ਜਾ।
ਹਾਂਜੀ ਪੁੱਤਰ, ਉਹ ਮੇਰੇ ਸਾਹਿਬ, ਇਹ ਮੈਂ ਨਹੀਂ ਤੁਹਾਡੇ ਹਰ ਵੇਲੇ ਤੁਹਾਡੀ ਰਾਹ ਤੱਕਦਾ ਹੈ ਹੈ।
ਬਿਠਾ ਇਹਨੂੰ ਗੱਡੀ ਯਾਰ, ਛੱਡ ਕੇ ਇਹਨੂੰ। ਚੱਲ ਬਾਪੂ ਬੈ, ਚੱਲ ਚੱਲ, ਇਹਨੂੰ ਤੈਨੂੰ ਮਿਲ ਕੱਲ ਤੋਂ ਉੱਥੇ ਖੜ ਨਹੀਂ ਦੇਣਾ ਇਹਨੂੰ ਬਾਪੂ।
ਨਹੀਂ ਮੇਰੇ ਪੁੱਤਰ, ਆਓ ਦੇਖੋ। ਨਹੀਂ, ਅੱਛਾ, ਨਹੀਂ ਆਉਂਗਾ, ਮੈਂ ਨਹੀਂ ਆਉਂਗਾ।
ਨਾ ਨਾ ਨਾ, ਚੱਲ ਛਡਾ, ਬਿਠਾ। ਹੈਲੋ, ਉਹ ਆਟੋ ਲਿਆਓ।
ਅੱਜ ਅੱਜ ਤੋਂ ਕਹਿਤਾ ਨਾ।
ਇਹਦੇ ਘਰ ਛੱਡ ਕੇ ਆਉਣਾ, ਇਹਦੇ ਘਰ ਦੀ ਫੋਟੋ ਖਿੱਚ ਕੇ ਲਿਆਉਣੀ, ਇਹਦਾ ਮੋਬਾਈਲ ਨੰਬਰ ਨੋਟ ਕਰ, ਗੱਡੀ ਨੰਬਰ ਨੋਟ ਕਰ।
ਮੈਂ ਤੇਰੀ ਫੋਟੋ ਖਿੱਚ ਲਈ ਨੰਬਰ।
ਜਿੱਥੇ ਬਾਪੂ ਦਾ ਘਰ ਆ, ਘਰ ਜਾ।
ਮੁਰਦਾਬਾਦ। ਆਹ ਦੇਖੋ, ਸਾਹਿਬ ਨੂੰ ਪੁੱਛ ਲਓ। ਆ ਗਲੀ ਮੈਂ ਮੰਗਦੇ ਕਈ ਪੁੱਤਰ, ਮੈਂ ਮੰਗਿਆ ਕਿਸੇ ਕੋਲੋਂ?
ਇਹਦਾ ਨੰਬਰ, ਤੈਨੂੰ ਕੋਈ ਪ੍ਰੋਬਲਮ ਹੈ ਤੂੰ ਇਹ ਤਾਂ ਵੀ ਇਹਨੂੰ ਫੋਨ ਕਰਨਾ।
ਜਿਹੜੀ ਤਿੰਨ ਜੇ ਤੈਨੂੰ ਕੋਈ ਮੁਸ਼ਕਲ ਆ ਉਹਦਾ ਮੈਨੂੰ ਫੋਨ ਕਰ।
ਹਾਂ,
ਮੈਂ ਫੋਨ ਕਰਨਾ।
ਬਜ਼ੁਰਗੋ, ਕੀ ਗੱਲ ਹੈ ਜਿਹੜਾ ਤੁਸੀਂ ਸੜਕ ਤੇ ਰਹਿੰਦੇ ਹੋ?
ਕੋਈ ਗੱਲ ਨਹੀਂ ਪੁੱਤਰ, ਮੈਂ ਨਹੀਂ ਆਉਂਗਾ। ਮੈਂ ਕਹਤਾ ਇਹਨਾਂ ਸਾਹਿਬ ਨੂੰ।
ਤੂੰ ਗੁਰਦੁਆਰਾ ਸਾਹਿਬ ਬਾਣੀ ਪੜ੍ਹਨੀ ਹੈ, ਪਾਠ ਕਰਿਆ ਕਰਨਾ ਗੁਰੂ ਘਰ।
ਮੈਂ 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 ਪੁੱਤਰ ਜੀ, ਮੈਂ ਸਭ ਕੁਝ ਹੀ ਤੁਹਾਡਾ ਛੱਡ ਦਿੱਤਾ।
ਅੱਜ ਤੋਂ ਬਾਅਦ
ਉਹ ਮੈਂ ਤੇ ਛੱਬੀ ਜਨਵਰੀ ਹਰ ਸਾਲ ਆਉਂਦਾ ਤੁਹਾਡੇ ਪੈਰਾਂ ਦੇ ਚਰਨਾਂ ਤੇ ਮਿਲਣ ਵਾਸਤੇ।
ਚੱਲ ਵੀ ਬਾਪੂ ਮੇਰੀ ਸੁਣ ਗੱਲ, ਸਰਦਾਰ ਹੋ ਕੇ ਮੰਗਦਾ ਚੰਗਾ ਨਹੀਂ ਲੱਗਦਾ ਤੂੰ।
ਨਹੀਂ ਨਹੀਂ, ਪਾਛਾ ਜੇ ਕਹਿ ਦੇ ਮੰਗਦਾ ਨਹੀਂ, ਜੇ ਕਹਿ ਦੇ ਮੰਗਦਾ ਤੇ ਮੈਂ ਸੌ ਦਿੱਤੀ ਮੰਗ
ਸਰਦਾਰ ਹੋ ਕੇ ਮੰਗਦਾ ਚੰਗਾ ਨਹੀਂ ਲੱਗਦਾ।
ਹੱਥ ਨਹੀਂ ਗੱਲ ਨਹੀਂ ਕਹੀ।
ਚੱਲ ਚੱਲ ਬਾਪੂ ਤੁਰ।
ਵੱਡੇ ਨੇ ਤੁਸੀਂ, ਇਹ ਗੱਲ ਨਹੀਂ ਕਰੀ।
ਭਾਜੀ, ਕੀ ਗੱਲ ਹੋਈ? ਇਹ ਬਜ਼ੁਰਗ ਜਿਹੜੇ ਸੜਕ ਤੇ ਘੁੰਮ ਰਹੇ ਸਨ?
ਇਹ ਬਜ਼ੁਰਗ ਜੀ ਸੜਕ 'ਤੇ ਨਾ ਇੱਥੇ ਚੌਂਕ ਦੇ ਵਿੱਚ ਹੱਥ ਜੋੜ ਕੇ ਖਲੋ ਜਾਂਦੇ ਆ ਤੇ ਲੋਕਾਂ ਕੋਲ ਨਾ ਮਤਲਬ ਹੱਥ ਕਰ ਦਿੰਦੇ ਜੋੜ ਕੇ, ਤੇ ਲੋਕ ਇਹਨਾਂ ਨੂੰ ਪੈਸੇ ਦਿੰਦੇ ਆ।
ਜੀ। ਹੂੰ ਹੂੰ
ਮਤਲਬ ਇਹਦੇ ਨਾਲ ਨਾ ਸਰਦਾਰ ਬੰਦਾ, ਬਜ਼ੁਰਗ ਆਦਮੀ, ਦਾੜੀ ਰੱਖ ਕੇਸ ਆ ਤੇ ਚੰਗਾ ਨਹੀਂ ਲੱਗਦਾ।
ਹੂੰ।
ਤੁਸੀਂ ਵੀ ਪੈਸੇ ਦਿੱਤੇ ਇਹਨਾਂ ਨੂੰ, ਘਰ ਭੇਜਿਆ ਦੁਬਾਰਾ, ਕਿਹਾ ਕੁਛ?
ਮੈਂ ਇਹਨਾਂ ਨੂੰ ਕਿਹਾ ਜੀ ਤੁਸੀਂ ਜੇ ਮੇਰੇ ਕੋਲ ਪੰਜ ਸੌ ਲੈ ਲਾ ਤਾਂ ਤੁਸੀਂ ਘਰ 'ਚ ਬੈਠੋ ਰਾਤ ਨੂੰ, ਜੇ ਤੁਹਾਨੂੰ ਪ੍ਰੋਬਲਮ ਆਵੇ ਸਾਨੂੰ ਦੱਸੋ। ਛੱਡ ਕੇ ਆਉਣਾ।
ਮੁੱਦਾ ਆਏ।
ਹੁਣੇ ਜਾਓ, ਇਹਨੂੰ ਘਰ ਛੱਡ ਕੇ ਆਓ।
ਨਹੀਂ, ਮੈਂ ਪੁੱਤਰ ਜੀ ਆ ਬੱਚੇ ਮੈਂ ਗੱਡੀ ਤੇ ਪਾਉਂਦੇ ਆ ਆ ਗੱਡੀ ਦੇ।
ਤੈਨੂੰ ਕਿੰਨੇ ਪੈਸੇ ਚਾਹੀਦੇ ਆ? ਤੂੰ ਛ- ਛੱਡ ਆ ਲੈ ਫੜ ਰੁਪਈਆ ਪੰਜ ਸੌ ਮੇਰੇ ਕੋਲ ਹੈ ਤੇ ਘਰ ਨੂੰ ਜਾ।
ਹਾਂਜੀ ਪੁੱਤਰ, ਉਹ ਮੇਰੇ ਸਾਹਿਬ, ਇਹ ਮੈਂ ਨਹੀਂ ਤੁਹਾਡੇ ਹਰ ਵੇਲੇ ਤੁਹਾਡੀ ਰਾਹ ਤੱਕਦਾ ਹੈ ਹੈ।
ਬਿਠਾ ਇਹਨੂੰ ਗੱਡੀ ਯਾਰ, ਛੱਡ ਕੇ ਇਹਨੂੰ। ਚੱਲ ਬਾਪੂ ਬੈ, ਚੱਲ ਚੱਲ, ਇਹਨੂੰ ਤੈਨੂੰ ਮਿਲ ਕੱਲ ਤੋਂ ਉੱਥੇ ਖੜ ਨਹੀਂ ਦੇਣਾ ਇਹਨੂੰ ਬਾਪੂ।
ਨਹੀਂ ਮੇਰੇ ਪੁੱਤਰ, ਆਓ ਦੇਖੋ। ਨਹੀਂ, ਅੱਛਾ, ਨਹੀਂ ਆਉਂਗਾ, ਮੈਂ ਨਹੀਂ ਆਉਂਗਾ।
ਨਾ ਨਾ ਨਾ, ਚੱਲ ਛਡਾ, ਬਿਠਾ। ਹੈਲੋ, ਉਹ ਆਟੋ ਲਿਆਓ।
ਅੱਜ ਅੱਜ ਤੋਂ ਕਹਿਤਾ ਨਾ।
ਕਵੇਗਾ ਉੱਥੇ ਲਾ ਕੇ ਆਉਣਾ ਹੀ।
ਇਹਦੇ ਘਰ ਛੱਡ ਕੇ ਆਉਣਾ, ਇਹਦੇ ਘਰ ਦੀ ਫੋਟੋ ਖਿੱਚ ਕੇ ਲਿਆਉਣੀ, ਇਹਦਾ ਮੋਬਾਈਲ ਨੰਬਰ ਨੋਟ ਕਰ, ਗੱਡੀ ਨੰਬਰ ਨੋਟ ਕਰ।
ਮੈਂ ਤੇਰੀ ਫੋਟੋ ਖਿੱਚ ਲਈ ਨੰਬਰ।
ਜਿੱਥੇ ਬਾਪੂ ਦਾ ਘਰ ਆ, ਘਰ ਜਾ।
ਮੁਰਦਾਬਾਦ। ਆਹ ਦੇਖੋ, ਸਾਹਿਬ ਨੂੰ ਪੁੱਛ ਲਓ।
ਮੋਬਾਈਲ ਨੰਬਰ ਬੋਲ।
ਆ ਗਲੀ ਮੈਂ ਮੰਗਦੇ ਕਈ ਪੁੱਤਰ, ਮੈਂ ਮੰਗਿਆ ਕਿਸੇ ਕੋਲੋਂ?
ਇਹਦਾ ਨੰਬਰ, ਤੈਨੂੰ ਕੋਈ ਪ੍ਰੋਬਲਮ ਹੈ ਤੂੰ ਇਹ ਤਾਂ ਵੀ ਇਹਨੂੰ ਫੋਨ ਕਰਨਾ।
ਜਿਹੜੀ ਤਿੰਨ ਜੇ ਤੈਨੂੰ ਕੋਈ ਮੁਸ਼ਕਲ ਆ, ਉਹਦਾ ਮੈਨੂੰ ਫੋਨ ਕਰ।
ਹਾਂ।
ਬਜ਼ੁਰਗੋ, ਕੀ ਗੱਲ ਹੈ ਜਿਹੜਾ ਤੁਸੀਂ ਸੜਕ ਤੇ ਰਹਿੰਦੇ ਹੋ?
ਕੋਈ ਗੱਲ ਨਹੀਂ ਪੁੱਤਰ, ਮੈਂ ਨਹੀਂ ਆਉਂਗਾ। ਮੈਂ ਕਹਿਤਾ ਇਹਨਾਂ ਸਾਹਿਬ ਨੇ।
ਤੂੰ ਗੁਰਦੁਆਰਾ ਸਾਹਿਬ ਬਾਣੀ ਪੜ੍ਹਨੀ ਹੈ, ਪਾਠ ਕਰਿਆ ਕਰਨਾ ਗੁਰੂ ਘਰ।
ਮੈਂ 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 ਪੁੱਤਰ ਜੀ।